ਰੇਲਵੇ ਕ੍ਰੋਸਿੰਗ ਕਰਨ ਵਾਸਤੇ ਸਰਕਾਰਾਂ ਵੱਲੋਂ ਪੁਲ ਬਣਾਏ ਜਾਂਦੇ ਨੇ, ਪਰ ਕੁਝ ਲੋਕ ਇਹੋ ਜਿਹੇ ਨੇ ਜੋ ਇਹਨਾਂ ਗੱਲਾਂ ਨੂੰ ਨਹੀਂ ਮੰਨਦੇ। ਪੁਲ ਦੀ ਬਜਾਏ ਉਹ ਥੱਲੋਂ ਕ੍ਰੋਸ ਕਰਨਾ ਬਿਹਤਰ ਸਮਝਦੇ ਨੇ ਕਿ ਥੋੜਾ ਜਿਹਾ ਚੱਕਰ ਨਾ ਪੈ ਜਾਏ, ਥੋੜਾ ਜਿਹਾ ਪੈਟਰੋਲ ਬਚਾਉਣ ਦੇ ਚੱਕਰਾਂ ਦੇ ਵਿੱਚ ਰੇਲਵੇ ਲਾਈਨਾਂ ਨੂੰ ਥੱਲੋਂ ਕ੍ਰੋਸ ਕਰਦੇ ਨੇ। ਤੇ ਕੱਲ ਇੱਕ ਇਸ ਤਰ੍ਹਾਂ ਦਾ ਹਾਦਸਾ ਹੋਇਆ ਕਿ ਮੋਟਰਸਾਈਕਲ ਸਵਾਰ ਇੱਕ ਵਿਅਕਤੀ ਅਤੇ ਉਸ ਦੇ ਨਾਲ ਇੱਕ ਮਹਿਲਾ ਸੀ, ਦੋਵੇਂ ਅ, ਮੋਟਰਸਾਈਕਲ ਨੂੰ ਪਾਰ ਕਰ ਰਹੇ ਸੀ ਲਾਈਨਾਂ ਦੇ ਉੱਪਰੋਂ, ਤੇ ਜਿਹੜਾ ਮੋਟਰਸਾਈਕਲ ਸੀ ਲਾਈਨਾਂ ਦੇ ਵਿੱਚ ਫਸ ਗਿਆ। ਸਾਹਮਣੇ ਤੋਂ ਆ ਰਹੀ ਸੀ ਟ੍ਰੇਨ, ਜਿਹਦੇ ਕਰਕੇ ਇੱਕ ਵੱਡਾ ਹਾਦਸਾ ਹੋਣੋਂ ਬਚ ਗਿਆ। ਇੱਥੇ ਲੋਕ ਮੌਜੂਦ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ, ਜਾਣਾਂਗੇ ਕਿ ਹਾਦਸਾ ਹੋਇਆ ਕਿਵੇਂ। ਆ ਤਸਵੀਰਾਂ ਦੋਸਤੋ ਤੁਸੀਂ ਦੇਖ ਰਹੇ ਹੋ ਵੀ ਰੇਲ ਗੱਡੀ ਚਪੇਟ ਦੇ ਆਉਣ ਤੋਂ ਬਾਅਦ ਮੋਟਰਸਾਈਕਲ ਦੇ ਪਰਖੱਚੇ ਉੱਡ ਗਏ ਤੇ ਮੋਟਰਸਾਈਕਲ ਉੱਡ ਕੇ ਦੂਰ ਡਿੱਗਿਆ। ਮੋਟਰਸਾਈਕਲ ਦੇ ਕਈ ਪਾਰਟ ਤਾਂ ਬਹੁਤ ਦੂਰ ਜਾ ਕੇ ਡਿੱਗੇ। ਇਸ ਦੀ ਸੂਚਨਾ ਜਦੋਂ ਰੇਲਵੇ ਦੇ ਅਧਿਕਾਰੀਆਂ ਨੂੰ ਪਤਾ ਲੱਗੀ ਤਾਂ ਉਹਨਾਂ ਨੇ ਤੁਰੰਤ ਇਸ ਉੱਪਰ ਕਾਰਵਾਈ ਕੀਤੀ ਹੈ, ਲੇਕਿਨ ਕੀ ਕਾਰਵਾਈ ਕੀਤੀ ਗਈ ਇਸ ਬਾਰੇ ਜਾਣਕਾਰੀ ਦੇਣ ਤੋਂ ਰੇਲਵੇ ਅਧਿਕਾਰੀਆਂ ਨੇ ਮਨਾ ਕਰਤਾ। ਆਹ ਤੁਸੀਂ ਦੇਖੋ ਵੀ ਕਿੰਨੀ ਦੂਰ ਜਾ ਕੇ ਇਹਨਾਂ ਦਾ ਵਾਈਜ਼ਰ ਜਾ ਕੇ ਡਿੱਗਿਆ, ਲਾਈਟ ਜਾ ਕੇ ਡਿੱਗੀ ਹੈ। ਐਸੇ ਤਰ੍ਹਾਂ ਹੀ ਮੋਟਰਸਾਈਕਲ ਦੇ ਹਾਲਾਤ ਤੁਸੀਂ ਦੇਖ ਲਓ ਵੀ ਰੇਲ ਗੱਡੀ ਚਪੇਟ 'ਚ ਆਉਣ ਦੇ ਬਾਅਦ ਕੀ ਹੋ ਗਏ ਨੇ। ਦੂਸਰੀ ਗੱਲ ਦੋਸਤੋ ਇਹ ਵੀ ਹੈ ਕਿ ਜੇ ਮੋਟਰਸਾਈਕਲ ਰੇਲਵੇ ਦੀ ਲਾਈਨਾਂ ਉੱਪਰ ਹੁੰਦਾ ਤਾਂ ਕਈ ਜਾਨਾਂ ਵੀ ਖਤਰੇ ਵਿੱਚ ਪੈ ਸਕਦੀਆਂ ਸੀ। ਦੋਸਤੋ, ਸਾਹਮਣੇ ਤੋਂ ਰੇਲ ਗੱਡੀ ਆ ਰਹੀ ਹੈ, ਤੁਸੀਂ ਦੇਖ ਰਹੇ ਹੋ ਵੀ ਰੇਲ ਗੱਡੀ ਜਿਵੇਂ ਲੰਘੇਗੀ ਤਾਂ ਲੋਕ ਤੁਹਾਨੂੰ ਫਿਰ ਤੋਂ ਮਿਲ ਜਾਣਗੇ। ਇਸੇ ਤਰ੍ਹਾਂ ਹੀ ਕੋਈ ਸਾਈਕਲ ਪਾਰ ਕਰਦਾ ਮਿਲ ਜਾਏਗਾ, ਕੋਈ ਮੋਟਰਸਾਈਕਲ ਪਾਰ ਕਰਦਾ ਮਿਲ ਜਾਏਗਾ। ਦੋਸਤੋ, ਇਸ ਮਾਮਲੇ ਵਿੱਚ ਰੇਲਵੇ ਨੂੰ ਬਹੁਤ ਸਖਤੀ ਵਰਤਣ ਦੀ ਜ਼ਰੂਰਤ ਹੈ, ਕਿਉਂਕਿ ਅਕਸਰ ਆਪਾਂ ਦੇਖਦੇ ਹਾਂ ਕਿ ਲੋਕ ਲ- ਗੱਡੀ ਜਾਣ ਤੋਂ ਬਾਅਦ ਲਾਈਨਾਂ ਨੂੰ ਪਾਰ ਕਰਦੇ ਨੇ ਤੇ ਕਈਆਂ ਦੇ ਮੋਟਰਸਾਈਕਲ ਲਾਈਨਾਂ ਵਿੱਚ ਫਸ ਜਾਂਦੇ ਆ, ਜੋ ਰੇਲ ਹਾਦਸਿਆਂ ਦਾ ਕਾਰਨ ਬਣ ਸਕਦੇ ਆ। ਆਹ ਤੁਸੀਂ ਦੇਖੋ ਵੀ ਰੇਲ ਗੱਡੀ ਜਾਂਦੇ ਹੀ ਕੁਝ ਲੋਕ ਆਪਣੀ ਸਾਈਕਲ ਨੂੰ ਲੈ ਕੇ ਕਿਸ ਤਰ੍ਹਾਂ ਰੇਲ ਗੱਡੀ ਦੀਆਂ ਲਾਈਨਾਂ ਨੂੰ ਪਾਰ ਕਰ ਰਹੇ ਨੇ। ਇਹੀ ਹਾਦਸੇ ਦਾ ਕਾਰਨ ਬਣਦੇ ਆ, ਇਸ ਕਰਕੇ ਸਖਤੀ ਵਰਤਣ ਦੀ ਬਹੁਤ ਲੋੜ ਹੈ। ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ।
ਭਾਈ ਸਾਹਿਬ, ਇਹ ਹਾਦਸਾ ਕਿੰਨੇ ਵਜੇ ਦਾ ਔਰ ਕਿਵੇਂ ਹੋਇਆ?
ਡੇਢ ਵਜੇ ਦਾ ਜੀ, ਉੱਥੇ ਚਾਹ ਬਣਾਈ ਜਾਂਦੇ ਵੇਖਿਆ।
ਅੱਛਾ ਜੀ, ਕਿਵੇਂ ਹੋਇਆ ਹਾਦਸਾ ਜੀ?
ਇਹਨਾਂ ਪਾਰ ਟਪਾਇਆ ਸੀ, ਮੋਟਰਸਾਈਕਲ ਟਪਾਉਂਦੇ ਸੀਗੇ।
ਅੱਛਾ ਜੀ।
ਉਹ ਉਹਨਾਂ ਨੂੰ ਗੱਡੀ ਆ ਗਈ, ਗੱਡੀ ਵਾਲਿਆਂ ਨੇ ਬ੍ਰੇਕ ਮਾਰੀ, ਉਹਨਾਂ ਨੂੰ ਛੱਡ ਕੇ ਭੱਜ ਗਏ।
ਤੇ ਕਿੰਨੇ ਜਣੇ ਸੀ ਅੰਦਰ ਤੇ ਜੀ?
ਇਹਦੇ ਦੋ ਜਣੇ ਸੀਗੇ।
ਕੌਣ ਕੌਣ ਸੀਗਾ ਜੀ?
ਇੱਕ ਬੰਦਾ ਸੀ ਤੇ ਇੱਕ ਲੇਡੀ ਸੀ ਸੀਗੀ।
ਮੌਕੇ ਤੋਂ ਹੁਣ ਫਰਾਰ ਨੇ ਇਸ ਟਾਈਮ ਜੀ?
ਹਾਂ, ਫਰਾਰ ਹੋ ਗਏ ਹੁਣ ਤੇ ਉਹ।
ਹਾਦਸਾ ਕਿੰਨਾ ਕੁ ਤੁਸੀਂ ਮੌਕੇ ਅੱਖਾਂ ਨਾਲ ਵੇਖਿਆ, ਕਿੰਨਾ ਕੁ ਭਿਆਨਕ ਸੀ ਉਦੋਂ, ਕਿੰਨੀ ਕੁ ਦੇਰ ਤੱਕ?
ਉਦੋਂ ਤਾਂ ਬੜੇ ਜ਼ੋਰ ਦੀ ਬ੍ਰੇਕ ਵੱਜੀ ਗੱਡੀ ਦੀ, ਅਸੀਂ ਤੇ ਚਾਹ ਬੈਠੇ ਬਣਾਈ ਜਾਂਦੇ ਸੀ ਥੱਲੇ ਚਾਹ ਬਣਾਈ।
ਗੱਡੀ ਰੁਕੀ ਰਹੀ ਹੈ?
ਹਾਂ, ਰੁਕੀ ਰਹੀ ਗੱਡੀ ਘੱਟ ਤੋਂ ਘੱਟ ਤਿੰਨ ਚਾਰ ਮਿੰਟ, ਪੰਜ।
ਅੱਛਾ, ਰੁਕੀ ਰਹੀ ਹੈ। ਉੱਥੇ ਰੁਕੀ ਰਹੀ ਹੈ, ਮੋਟਰਸਾਈਕਲ ਸੀਟ ਦੇ ਇੱਥੇ ਰੁਕੀ ਰਹੀ ਹੈ?
ਨਹੀਂ ਨਹੀਂ, ਇੱਥੇ ਇੱਥੇ ਆ ਮੋਟਰਸਾਈਕਲ ਅੱਗੇ ਫਸ ਗਿਆ ਸੀ ਨਾ ਗੱਡੀ ਦੇ ਉੱਤੇ, ਪਰ ਖੜੀ ਰਹੀ, ਬੈਕ ਕਰਕੇ ਫੇਰ ਕੱਢਿਆ ਅੱਗੋਂ ਮੋਟਰਸਾਈਕਲ।
ਅੱਛਾ,
ਉਹ ਟਾਪਾ ਜਦ ਉੱਥੇ ਰਹਿ ਗਿਆ ਸੀ ਉਹਦਾ ਕੱਲਾ ਅਗਲਾ ਮੂੰਹ ਜਿਹਾ।
ਠੀਕ ਹੈ ਜੀ।